ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਸੈਰ ਕਰਾਵਾਂਗੇ ਪਿੰਡ ਗਦਰਾਣਾ, ਜੋ ਕਿ ਕਾਲਾਂਵਾਲੀ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਦੇ ਉੱਤੇ ਬਣਿਆ ਹੋਇਆ ਇਹ ਪਿੰਡ ਹੈ। ਇਸ ਪਿੰਡ ਦੇ ਵਿੱਚ ਸਿੱਖ ਬਰਾਦਰੀ ਦੇ ਲੋਕ ਰਹਿੰਦੇ ਨੇ, ਜੋ ਕਿ ਆਪਦੇ ਭਾਈਚਾਰੇ ਦੇ ਨਾਲ ਰਹਿੰਦੇ ਨੇ। ਇਸ ਪਿੰਡ ਦੇ ਵਿੱਚ ਇੱਕ ਆਨੰਦ ਪ੍ਰੇਮ ਕੁਟੀਆ ਬਣੀ ਹੋਈ ਹੈ, ਜੋ ਕਿ ਸੰਤ ਬਾਬਾ ਭਗਵਾਨ ਦਾਸ ਜੀ ਦੀ। ਇਸ ਪਿੰਡ ਦੀ ਸਥਾਪਨਾ ਸਤਾਰਾਂ ਸੌ ਤੇਤੀ ਈਸਵੀ ਨੂੰ ਹੋਈ ਸੀ। ਇਸ ਪਿੰਡ ਦੇ ਵਿੱਚ ਇੱਕ ਸਰਕਾਰੀ ਸਕੂਲ ਬਣਿਆ ਹੈ, ਜੋ ਕਿ ਲੜਕੀਆਂ ਅਤੇ ਲੜਕਿਆਂ ਦਾ। ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਦੇ ਬੱਚੇ ਪਿੰਡ ਦੇ ਇਸ ਸਕੂਲ ਦੇ ਵਿੱਚ ਹੀ ਪੜ੍ਹਦੇ ਨੇ ਔਰ ਪਿੰਡ ਦੇ ਵਿੱਚ ਇੱਕ ਛੋਟਾ ਗਰਾਊਂਡ ਵੀ ਬਣਿਆ ਹੈ ਸਕੂਲ ਦੇ ਸਾਹਮਣੇ। ਇਸ ਪਿੰਡ ਦੇ ਵਿੱਚ ਇੱਕ ਵਾਟਰ ਬਾਕਸ ਬਣਿਆ ਹੋਇਆ ਹੈ, ਜੋ ਕਿ ਪਿੰਡ ਦੀ ਸਪਲਾਈ ਲਈ। ਇਸ ਪਿੰਡ ਦੇ ਵਿੱਚ ਇੱਕ ਸੱਚਾ ਸੌਦਾ ਡੇਰਾ ਵੀ ਬਣਿਆ ਹੈ ਅਤੇ ਇਸ ਪਿੰਡ ਦੇ ਵਿੱਚ ਇੱਕ ਮਸਤਾਨਾ ਸ਼ਾਹ ਬਲੋਚਿਸਤਾਨੀ ਆਸ਼ਰਮ ਕੂਆ ਵੀ ਬਣਿਆ ਹੋਇਆ, ਜਿੱਥੇ ਸੰਨ ਉੱਨੀ ਸੌ ਚੁਰੰਜਾ ਦੇ ਵਿੱਚ ਮਸਤਾਨਾ ਸ਼ਾਹ ਬਲੋਚਿਸਤਾਨੀ ਜੀ ਨੇ ਇਸ ਕੂਏ ਦਾ ਪਾਣੀ ਖਾਰੇ ਤੋਂ ਮਿੱਠਾ ਕੀਤਾ ਸੀ, ਜੋ ਪਿੰਡ ਦੇ ਬਜ਼ੁਰਗ ਦੱਸ ਰਹੇ ਨੇ ਸੰਨ ਉੱਨੀ ਸੌ ਚੁਰੰਜਾ ਦੇ ਵਿੱਚ। ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਵੱਧ ਤੋਂ ਵੱਧ ਫੋਲੋ ਤੇ ਸਬਸਕ੍ਰਾਈਬ ਸਾਨੂੰ ਕਰੋ। ਇਸ ਪਿੰਡ ਦੇ ਵਿੱਚ ਇੱਕ ਗੁਰੂ ਘਰ ਬਣਿਆ ਹੋਇਆ, ਜਿੱਥੇ ਸਵੇਰ ਸ਼ਾਮ ਸਿੱਖ ਬਰਾਦਰੀ ਦੇ ਲੋਕ ਆਪਣਾ ਪਾਠ ਕਰਨ ਸਵੇਰ ਤੇ ਸ਼ਾਮ ਆਉਂਦੇ ਨੇ। ਇਸ ਪਿੰਡ ਦੀ ਸਥਾਪਨਾ ਸਤਾਰਾਂ ਸੌ ਤੇਤੀ ਈਸਵੀ ਦੇ ਵਿੱਚ ਹੋਈ ਸੀ। ਇਹ ਪਿੰਡ ਦੀ ਸੱਥ ਹੈ, ਜਿਹਨੂੰ ਟਾਹਲੀ ਵਾਲਾ ਟੋਭਾ ਵੀ ਕਿਹਾ ਜਾਂਦਾ ਹੈ। ਇਸ ਪਿੰਡ ਦੇ ਵਿੱਚ ਇੱਕ ਰੇਲਵੇ ਲਾਈਨ ਵੀ ਲੰਘਦੀ ਹੈ, ਜੋ ਕਿ ਬਠਿੰਡਾ ਤੋਂ ਦਿੱਲੀ ਨੂੰ ਜਾਂਦੀ ਹੈ। ਇਸ ਪਿੰਡ ਦੇ ਵਿੱਚ ਉੱਨੀ ਸੌ ਚੁਰੰਜਾ ਦੇ ਵਿੱਚ ਨਹਿਰ ਆਈ ਸੀ, ਜੋ ਪਿੰਡ ਵਿੱਚ ਦੀ ਲੰਘੀ ਹੈ। ਆਪਣੇ ਪਿੰਡ ਦੀ ਵੀਡੀਓ ਲਈ ਸਾਨੂੰ ਥੱਲੇ ਕਮੈਂਟ ਜ਼ਰੂਰ ਕਰਿਓ। ਪਿੰਡ ਦੇ ਵਿੱਚ ਇਹ ਆਨੰਦ ਪ੍ਰੇਮ ਕੁਟੀਆ ਬਣੀ ਹੈ, ਜਿੱਥੇ ਇਸ ਪਿੰਡ ਦੇ ਸੰਤ ਬਾਬਾ ਭਗਵਾਨ ਦਾਸ ਜੀ ਨੇ ਸੇਵਾ ਤੇ ਸਿਮਰਨ ਕੀਤਾ ਸੀ ਇਸ ਕੁਟੀਆ ਦੇ ਵਿੱਚ। ਇਹ ਪਿੰਡ ਦੀ ਵੱਡੀ ਨਹਿਰ ਹੈ, ਜੋ ਪਿੰਡ ਵਿੱਚ ਦੀ ਲੰਘਦੀ ਹੈ।